ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਸੁੱਕੀਆਂ ਸੇਵੀਆਂ। ਇਹ ਸੇਵੀਆਂ ਆਪਾਂ ਖੰਡ ਵਾਲੀਆਂ ਬਣਾ ਕੇ ਤਿਆਰ ਕਰਾਂਗੇ। vermicelli seviyan ਇਹ ਤੇ ਬਹੁਤ ਸੋਹਣੀਆਂ ਬਣ ਕੇ ਤਿਆਰ ਹੋਈਆਂ, ਬਿਖਰਵੀਆਂ ਬਿਖਰਵੀਆਂ, ਤੇ ਇਹ ਆਪਾਂ ਕੂਕਰ 'ਚ ਬਣਾ ਕੇ ਤਿਆਰ ਕੀਤੀਆਂ ਗਈਆਂ। ਤੇ ਫਿਰ ਆਪਾਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਹਾਂਜੀ, ਇੱਧਰ ਆਪਾਂ ਦੋ ਕੌਲੀਆਂ ਲਈਆਂ ਹੋਈਆਂ ਸੇਵੀਆਂ ਦੀਆਂ, ਤੇ ਇੱਕ ਕੌਲੀ ਥੋੜ੍ਹੀ ਜਿਹੀ ਘੱਟ ਪਾਈ ਆ ਮੈਂ ਖੰਡ ਲਈ ਹੈਗੀ। ਤੁਸੀਂ ਇਹ ਕੌਲੀ ਭਰ ਕੇ ਵੀ ਲੈ ਸਕਦੇ ਹੋਗੇ। ਦੋ ਕੌਲੀਆਂ 'ਚ ਇੱਕ ਕੌਲੀ ਖੰਡ ਦੀ ਪਊਗੀ। ਜੇ ਤੁਸੀਂ ਮਿੱਠਾ ਘੱਟ ਰੱਖਣਾ ਚਾਹੁੰਦੇ ਤਾਂ ਥੋੜ੍ਹੀ ਜਿਹੀ ਘੱਟ ਕਰ ਸਕਦੇ ਹੋ, ਜੇ ਪੂਰਾ ਰੱਖਣਾ ਚਾਹੁੰਦੇ ਹੋ ਤਾਂ ਇੱਕ ਕੌਲੀ ਭਰ ਕੇ ਖੰਡ ਦੀ ਪਊਗੀ। ਇੱਧਰ ਮੈਂ ਥੋੜ੍ਹੇ ਜਿਹੇ ਸੁੱਕੇ ਮੇਵੇ ਲਏ, ਜਾਣੀ ਕਿ ਡਰਾਈ ਫਰੂਟ, ਤੇ ਇੱਕ ਕੜਛੀ ਪਾਵਾਂਗੇ ਆਪਾਂ ਦੇਸੀ ਘਿਓ ਦੀ। ਇਹ ਸੇਵੀਆਂ ਬਹੁਤ ਟੇਸਟੀ ਬਣ ਕੇ ਤਿਆਰ ਹੋਣਗੀਆਂ। vermicelli seviyan ਇਹ, ਤੇ ਸੁੱਕੀਆਂ ਸੇਵੀਆਂ ਆਪਾਂ ਖੰਡ ਵਾਲੀਆਂ ਬਣਾ ਕੇ ਤਿਆਰ ਕਰਦੇ ਹਾਂ। ਹਾਂਜੀ, ਇਹ ਸੇਵੀਆਂ ਆਪਾਂ ਬਣਾਵਾਂਗੇ ਕੂਕਰ 'ਚ। ਕੂਕਰ ਮੈਂ ਗਰਮ ਧਰ ਲਿਆ ਗਾ। ਇਹਦੇ 'ਚ ਪਾਵਾਂਗੇ ਆਪਾਂ ਇੱਕ ਕੜਛੀ ਦੇਸੀ ਘਿਓ ਦੀ। ਮੈਂ ਇੱਕ ਵੱਡੀ ਕੜਛੀ ਦੇਸੀ ਘਿਓ ਦੀ ਪਾਈ ਆ, ਤੇ ਇਹਨੂੰ ਆਪਾਂ ਗਰਮ ਕਰਦੇ। ਹਾਂਜੀ, ਘਿਓ ਆਪਣਾ ਚੰਗੇ ਤਰੀਕੇ ਨਾਲ ਗਰਮ ਹੋ ਗਿਆ ਤੇ ਗੈਸ ਦਾ ਫਲੇਮ ਜਿਹੜਾ ਇਹ ਆਪਾਂ ਲੋ ਕਰ ਲਿਆ। ਸਭ ਤੋਂ ਪਹਿਲਾਂ ਇਹਦੇ 'ਚ ਆਪਾਂ ਸੁੱਕੇ ਮੇਵੇ ਥੋੜ੍ਹੇ ਜਿਹੇ ਫਰਾਈ ਕਰ ਲਾਂਗੇ। ਬਸ ਇਹਨਾਂ ਨੂੰ ਕੁਝ ਸਕਿੰਟਾਂ ਦਾ ਹੀ ਸੇਕ ਲਵਾਉਣਾ ਆਪਾਂ। ਇਹਦੇ ਨਾਲ ਘਿਓ 'ਚ ਭੁੰਨਣ ਨਾਲ ਇਹਨਾਂ ਦਾ ਥੋੜ੍ਹਾ ਜਿਹਾ ਟੇਸਟ ਆ ਜਿਹੜਾ ਹੋਰ ਵੱਧ ਜਾਂਦਾ ਗਾ। ਹਾਂਜੀ, ਇਹਨਾਂ ਨੂੰ ਸੇਕ ਲੱਗ ਗਿਆ। ਵਿੱਚ ਮੈਂ ਦਾਖਾਂ ਪਾਈਆਂ ਸੀ ਤੇ ਡਰਾਈ ਫਰੂਟ 'ਚ ਮੈਂ ਲਿਆ ਗਾ ਦਾਖਾਂ, ਬਦਾਮ ਤੇ ਕਾਜੂ। ਤੁਸੀਂ ਆਪਦੀ ਪਸੰਦ ਦੇ ਕੋਈ ਵੀ ਲੈ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਬਾਹਰ ਕੱਢ ਲਾਂਗੇ। ਹਾਂਜੀ, ਹੁਣ ਇਸੇ ਘਿਓ 'ਚ ਆਪਾਂ ਪਾ ਦਾਂਗੇ ਸੇਵੀਆਂ। ਹਾਂਜੀ, ਚੰਗੇ ਤਰੀਕੇ ਨਾਲ ਇਹਨਾਂ ਨੂੰ ਹਿਲਾਉਂਦੇ ਹੋਏ ਆਪਾਂ ਸਲੋ ਗੈਸ ਤੇ ਗੋਲਡ ਬਰਾਊਨ ਕਰ ਲਾਂਗੇ, ਚੰਗੇ ਤਰ੍ਹਾਂ ਭੁੰਨ ਲਾਂਗੇ ਤਾਂ ਕਿ ਇਹਨਾਂ ਦਾ ਕਲਰ ਆ ਜਿਹੜਾ ਉਹ ਚੇਂਜ ਹੋ ਜਾਏ। ਇਸ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਚੰਗੇ ਤਰੀਕੇ ਨਾਲ ਇਹਨਾਂ ਨੂੰ ਭੁੰਨ ਲਾਂਗੇ। ਹਾਂਜੀ, ਆਪਣੀਆਂ ਸੇਵੀਆਂ ਜਿਹੜੀਆਂ ਚੰਗੇ ਤਰੀਕੇ ਨਾਲ ਭੁੱਜ ਗਈਆਂ, ਕਲਰ ਇਹਨਾਂ ਦਾ ਚੇਂਜ ਹੋ ਗਿਆ। ਹਾਂਜੀ, ਹੁਣ ਇਹਨਾਂ 'ਚ ਆਪਾਂ ਪਾ ਦਾਂਗੇ ਸੁੱਕੇ ਮੇਵੇ ਜਿਹੜੇ ਆਪਾਂ ਫਰਾਈ ਕੀਤੇ ਸੀਗੇ।
ਤੇ ਆਪਾਂ ਖੰਡ ਪਾਤੀ ਆ। ਇਹਨੂੰ ਆਪਾਂ ਚੰਗੇ ਤਰੀਕੇ ਨਾਲ ਹਿਲਾ ਦਾਂਗੇ। ਇਹ ਕੂਕਰ 'ਚ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਆ, ਨਾਲੇ ਟਾਈਮ ਥੋੜਾ ਲੱਗਦਾ। ਦੁੱਧ ਤੋਂ ਬਿਨਾਂ ਵੀ ਅਸੀਂ ਵਧੀਆ ਸੇਵੀਆਂ ਤਿਆਰ ਕਰ ਸਕਦੇ ਹਾਂ ਸੁੱਕੀਆਂ। ਇਹ ਵੀ ਬਹੁਤ ਟੇਸਟੀ ਲੱਗਦੀਆਂ। ਕਈ ਵਾਰ ਸਾਡਾ ਦੁੱਧ ਵਾਲੀਆਂ ਖਾਣ ਦਾ ਮਨ ਨਹੀਂ ਹੁੰਦਾ, ਤਾਂ ਅਸੀਂ ਇਸ ਤਰ੍ਹਾਂ ਸੁੱਕੀਆਂ ਸੇਵੀਆਂ ਤਿਆਰ ਕਰ ਸਕਦੇ ਹਾਂ। ਹਾਂਜੀ, ਖੰਡ ਚੰਗੇ ਤਰੀਕੇ ਨਾਲ ਇਹਦੇ ਵਿੱਚ ਮਿਕਸ ਹੋ ਗਈ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। 2 ਕੌਲੀਆਂ ਸੇਵੀਆਂ ਦੀਆਂ ਸੀ ਆਪਣੀਆਂ ਤੇ ਤਿੰਨ ਕੌਲੀਆਂ ਮੈਂ ਲਿਆ ਗਾ ਪਾਣੀ। ਪਾਣੀ ਮੈਂ ਗਰਮ ਕਰਕੇ ਲਿਆ ਥੋੜਾ ਜਿਹਾ। ਹਾਂਜੀ, 2 ਕੌਲੀਆਂ ਆਪਾਂ ਸੇਵੀਆਂ ਦੀਆਂ ਲਈਆਂ ਸੀ ਤੇ 3 ਕੌਲੀਆਂ ਇਹ 'ਚ ਪਾਣੀ ਦੀਆਂ ਪਾ ਦਿੱਤੀਆਂ ਗਈਆਂ ਤੇ ਪਾਣੀ ਮੈਂ ਗਰਮ ਕਰਕੇ ਹੀ ਪਾਇਆਗਾ। ਇਹਦੇ ਨਾਲ ਖਿਲੀਆਂ ਖਿਲੀਆਂ ਜਿਹੀਆਂ ਬਣਦੀਆਂ, ਬਿਖਰਮੀਆਂ ਘੁਲੀਆਂ ਜਿਹੀਆਂ ਸੇਵੀਆਂ ਨਹੀਂ ਬਣਦੀਆਂ। ਜੇ ਠੰਡਾ ਪਾਣੀ ਪਾ ਦਈਏ ਤਾਂ ਫਿਰ ਉਹ ਥੋੜਾ ਜਿਹਾ ਹੋਰ ਹਿਸਾਬ ਜਿਹੇ ਦੀਆਂ ਬਣ ਜਾਂਦੀਆਂ ਗੀਆਂ। ਤੇ ਹੁਣ ਆਪਾਂ ਕੂਕਰ ਦਾ ਢੱਕਣ ਕਰਦੇ ਹਾਂ ਬੰਦ ਤੇ ਗੈਸ ਕਰਦੇ ਹਾਂ ਆਪਾਂ ਫੁੱਲ ਫਲੇਮ ਤੇ, ਤੇ ਇੱਕ ਵਿਸਲ ਲਗਵਾਉਂਦੇ ਹਾਂ ਆਪਾਂ। ਇੱਕ ਵਿਸਲ ਲਗਵਾ ਲੈਂਦੇ ਆਂਗੇ। ਹਾਂਜੀ, ਆਪਣੀ ਸੇਵੀਆਂ ਨੂੰ ਵਿਸਲ ਆ ਜਿਹੜੀ ਇੱਕ ਲੱਗ ਚੁੱਕੀ ਆ ਤੇ ਹੁਣ ਇਹਦੀ ਆਪਾਂ ਜਿਹੜੀ ਭਾਫ ਆ ਉਹ ਨਾਲ ਦੀ ਨਾਲ ਵਿਸਲ ਉੱਪਰ ਚੱਕ ਕੇ ਕੱਢ ਦੇਣੀ ਹੈਗੀ। ਭਾਫ ਤੁਸੀਂ ਨਾਲ ਦੀ ਨਾਲ ਕੱਢ ਦੇਣੀ ਹੈਗੀ। ਹਾਂਜੀ, ਭਾਫ ਮੈਂ ਕੱਢ ਦਿੱਤੀ ਆ ਕੂਕਰ ਦੀ ਤੇ ਹੁਣ ਆਪਾਂ ਖੋਲ ਕੇ ਚੈੱਕ ਕਰਦੇ ਹਾਂ। ਹਾਂਜੀ, ਕੂਕਰ ਆਪਾਂ ਖੋਲ ਲਿਆ ਤੇ ਸੇਵੀਆਂ ਆਪਣੀਆਂ ਵਧੀਆ ਪਰਫੈਕਟ ਬਣ ਕੇ ਤਿਆਰ ਹੋ ਗਈਆਂ। ਦੇਖੋ ਤੁਸੀਂ, ਕੋਈ ਘੁਲੀਆਂ ਨਹੀਂ, ਇਹ ਬਹੁਤ ਸੋਹਣੀਆਂ ਬਿਖਰਮੀਆਂ ਬਿਖਰਮੀਆਂ ਬਣ ਕੇ ਤਿਆਰ ਹੋਈਆਂ। ਹੁਣ ਇਹਨੂੰ ਆਪਾਂ 5 ਮਿੰਟ ਦਾ ਰੈਸਟ ਦੇਵਾਂਗੇ। ਇਹਦੇ ਲਈ ਆਪਾਂ ਕੂਕਰ ਦਾ ਜਿਹੜਾ ਢੱਕਣ ਆ ਉਹ ਉੱਪਰ ਹੀ ਰੱਖ ਦਾਂਗੇ, ਬੰਦ ਨਹੀਂ ਕਰਦੇ, ਪਰ ਇਹਨੂੰ ਉੱਪਰ ਹੀ ਰੱਖ ਦਾਂਗੇ, ਕਿਉਂਕਿ ਇਹ ਥੋੜ੍ਹੀਆਂ ਜਿਹੀਆਂ ਠੰਡੀਆਂ ਹੋ ਗਈਆਂ ਨਾ, ਫੇਰ ਹੀ ਜ਼ਿਆਦਾ ਟੇਸਟੀ ਲੱਗਦੀਆਂ। ਤੇ ਫੇਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਆਪਣੀਆਂ ਸੇਵੀਆਂ ਪਈਆਂ ਨੂੰ 5 ਮਿੰਟ ਹੋ ਗਏ ਆ ਤੇ ਹੁਣ ਆਪਾਂ ਇਹਨਾਂ ਨੂੰ ਵਰਤਾਉਣ ਦੀ ਤਿਆਰੀ ਕਰਦੇ ਹਾਂ। ਦੇਖੋ ਤੁਸੀਂ, ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਈਆਂ, ਬਹੁਤ ਸੋਹਣਾ ਕਲਰ ਆਇਆ, ਕੋਈ ਇਹ ਕੂਕਰ 'ਚ ਘੁਲੀਆਂ ਨਹੀਂ ਆ, ਵਧੀਆ ਬਿਖਰਮੀਆਂ ਬਿਖਰਮੀਆਂ ਬਣੀਆਂ ਕੂਕਰ 'ਚ ਇਹ। ਤੇ ਬਸ ਇੰਨਾ ਵੀ ਅਸੀਂ ਥੋੜੇ ਟਾਈਮ 'ਚ ਤਿਆਰ ਕਰ ਲਈਆਂ। ਹਾਂਜੀ, ਸੇਵੀਆਂ ਆਪਣੀਆਂ ਬਿਲਕੁਲ ਬਣ ਕੇ ਤਿਆਰ ਆ। ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਬਿਖਰਮੀਆਂ ਬਿਖਰਮੀਆਂ ਬਣੀਆਂ ਤੇ ਬਿਲਕੁਲ ਪਰਫੈਕਟ ਬਣੀਆਂ ਇਹ। ਹੁਣ ਅਸੀਂ ਕਰਦੇ ਹਾਂ ਇਹਨੂੰ ਖਾਣ ਦੀ ਤਿਆਰੀ ਤੇ ਤੁਸੀਂ ਕਰੋ ਬਣਾਉਣ ਦੀ ਤਿਆਰੀ। ਫਿਰ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਅਗਲੀ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।